ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਰਵੀ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ ਮੋਗਾ ਪੁਲਿਸ ਵੱਲੋਂ Lawrence Bishnoi ਗੈਂਗ ਦੇ 7 ਜਿਹੜੇ ਗੈਂਗਸਟਰ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਕੋਲੋਂ ਕਈ ਨਜਾਇਜ਼ ਪਿਸਟਲ ਤੇ ਕਈ ਜਿੰਦਾ ਕਾਰਤੂਸ ਜਿਹੜੇ ਨੇ ਬਰਾਮਦ ਹੋਏ ਨੇ। ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ Lawrence Bishnoi ਗੈਂਗ ਦੇ 7 ਗੈਂਗਸਟਰ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ ਮੋਗਾ ਪੁਲਿਸ ਵੱਲੋਂ। ਤੁਹਾਨੂੰ ਦੱਸ ਦਈਏ ਕਿ ਇਹਨਾਂ ਤੇ ਕਈ ਮਾਮਲੇ ਜਿਹੜੇ ਨੇ ਪਹਿਲਾਂ ਦਰਜ ਨੇ। ਇਹਨਾਂ ਵੱਲੋਂ ਲਗਾਤਾਰ ਵੱਡੇ ਵੱਡੇ ਬਿਜ਼ਨਸਮੈਨਾਂ ਨੂੰ ਫਿਰੌਤੀ ਲਈ ਪਹਿਲਾਂ ਤਾਂ ਕਾਲ ਕੀਤੀ ਜਾਂਦੀ ਹੈ, ਜੇਕਰ ਉਹ ਫਿਰੌਤੀ ਦੇਣ ਤੋਂ ਮਨਾ ਕਰਦੇ ਨੇ ਤੇ ਉਹਨਾਂ ਤੇ ਜਾਨਲੇਵਾ ਹਮਲੇ ਵੀ ਜਿਹੜੇ ਨੇ ਕਰਾਏ ਜਾਂਦੇ ਨੇ। ਅਜਿਹੇ ਕਈ ਮਾਮਲੇ ਜਿਹੜੇ ਨੇ ਇਹਨਾਂ 7 ਗੈਂਗਸਟਰਾਂ ਤੇ ਜਿਹੜੇ ਪਹਿਲੇ ਦਰਜ ਨੇ। ਤਾਂ ਮੋਗਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਮੋਗਾ ਪੁਲਿਸ ਨੇ ਇੱਕ ਜਿਹੜੀ ਹੈ ਇਹਨਾਂ 7 ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਹੈ, ਤਾਂ ਜਿਨ੍ਹਾਂ ਕੋਲੋਂ ਕਈ ਨਜਾਇਜ਼ ਹਥਿਆਰ ਜਿਹੜੇ ਨੇ ਉਹ ਵੀ ਬਰਾਮਦ ਹੋਏ ਨੇ। ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਹਿੰਮਤ ਜੁੜ ਚੁੱਕੇ ਨੇ। ਜੀ ਹਿੰਮਤ, ਜਿਹੜੇ ਮੋਗਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਜਿਹੜੀ ਹੈ ਹਾਸਲ ਹੋਈ ਹੈ।
ਹਾਂ ਬਿਲਕੁਲ ਰਵੀ, ਤੁਹਾਨੂੰ ਦੱਸ ਦਈਏ ਮੋਗਾ ਪੁਲਿਸ ਨੂੰ ਇੱਕ ਵੱਡੀ ਜਿਹੜੀ ਕਿ ਕਾਮਯਾਬੀ ਆ ਉਹ ਸਾਬਤ
ਜੀ, ਹਾਸਲ ਹੋਈ ਹੈ।
ਕਾਮਯਾਬੀ ਹਾਸਲ ਹੋਈ ਹੈ। ਜੱਗਾ ਧੂਰਕੋਟ ਨਾਮ ਦਾ ਜਿਹੜਾ ਗੈਂਗਸਟਰ ਹੈ, ਜਿਸ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਹੈ ਕੀਤਾ ਗਿਆ, ਤਾਂ ਪੰਜ ਉਹਦੀ ਗੈਂਗ ਦੇ ਜਿਹੜੇ ਕੀ ਮੈਂਬਰ ਨੇ ਉਹਨਾਂ ਨੂੰ ਗ੍ਰਿਫਤਾਰ ਹੈ ਕੀਤਾ ਗਿਆ। Lawrence Bishnoi ਦੇ ਨਾਲ ਇਹਨਾਂ ਦੇ ਸੰਬੰਧ ਨੇ ਤੇ ਇਹਨਾਂ ਦੇ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਕਈ ਸਾਰੀਆਂ ਵਾਰਦਾਤਾਂ ਨੂੰ ਅੰਜਾਮ ਹੈ ਜਿਹੜਾ ਕਿ ਉਹ ਦਿੱਤਾ ਗਿਆ ਸੀ। ਤਾਂ ਹੁਣ ਵੀ ਪੁਲਿਸ ਦੇ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਕਿਉਂਕਿ ਹੁਣ ਇਹਨਾਂ ਦੇ ਵੱਲੋਂ ਜਿਹੜੇ ਪਿਸਟਲ ਫੜੇ ਗਏ ਨੇ, ਮੈਗਜ਼ੀਨਾਂ ਫੜੀਆਂ ਗਈਆਂ ਨੇ, ਇਹਨਾਂ ਦੇ ਵੱਲੋਂ ਕਿਹੜੀ ਕਾਰਵਾਈ ਨੂੰ ਅੰਜਾਮ ਹੈ ਦੇਣਾ ਸੀਗਾ, ਜਾਂ ਫਿਰ ਕਿਸੇ ਦੀ ਫਰੋਤੀ ਲਈ ਗਈ ਸੀ, ਜਾਂ ਫਿਰ ਕਿਸੇ ਦਾ ਕੋਈ ਮਰਡਰ ਕਰਨਾ ਸੀ, ਜਾਂ ਫਿਰ ਕਿਸੇ ਨੂੰ ਡਰਾਉਣ ਧਮਕਾਉਣ ਦੇ ਲਈ ਕਿਤੇ ਜਾ ਰਹੇ ਸੀ।
ਜੀ
ਤਾਂ ਮੋਗਾ ਪੁਲਿਸ ਦੇ ਹੱਥ ਇੱਕ ਵੱਡੀ ਸਫਲਤਾ ਲੱਗੀ ਹੈ, ਕਿਉਂਕਿ ਤੁਹਾਨੂੰ ਦੱਸ ਦਈਏ ਆਪਣਾ ਪਿਛਲੀ ਵਾਰ ਵੀ ਸਰਪੰਚੀ ਦੇ ਇਲੈਕਸ਼ਨਾਂ ਵਿੱਚ ਵੀ ਇੱਕ ਕਬੱਡੀ ਖਿਡਾਰੀ ਨੂੰ ਜੱਗਾ ਧੂਰਕੋਟ ਦੇ ਵੱਲੋਂ ਇੱਕ ਧਮਕੀ ਦਿੱਤੀ ਗਈ ਸੀ ਵੀ ਤੂੰ ਆਪਣੀ ਗਰਾਊਂਡਾਂ ਤੱਕ ਸੀਮਤ ਰਹਿ, ਵੀ ਰਾਜਨੀਤੀ ਦੇ ਵਿੱਚ, ਪਿੰਡ ਦੀ ਰਾਜਨੀਤੀ ਵਿੱਚ ਨਾ ਵੜੋ।
ਜੀ ਜੀ
ਤਾਂ ਜ਼ਿਕਰਯੋਗ ਇਹ ਵੀ ਹੈ ਕਿ ਹੁਣ ਵੀ ਸਰਪੰਚੀ ਦੀਆਂ ਚੋਣਾਂ ਨੇ ਜਿਹੜੀਆਂ ਉਹਦਾ ਚੋਣ ਅਖਾੜਾ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ, ਤੇ ਇਹਦੇ ਨਾਲ ਵੀ ਜੋੜ ਕੇ ਦੇਖਿਆ ਜਾ ਸਕਦਾ ਹੈ ਕਿਤੇ ਸਰਪੰਚੀ ਦੇ ਇਲੈਕਸ਼ਨਾਂ ਦੇ ਵਿੱਚ ਤਾਂ ਨਹੀਂ ਇਹਨਾਂ ਦੀ ਕੋਈ ਵਰਤੋਂ ਹੈ ਜਾਂ ਫਿਰ ਕਿਸੇ ਰਾਜਨੀਤਿਕ ਪਾਰਟੀ ਦੇ ਵੱਲੋਂ ਕੀਤੀ ਜਾਣੀ ਸੀਗੀ।
ਜੀ
ਪਰ ਹੁਣ ਕਿਤੇ ਨਾ ਕਿਤੇ ਇਹਨਾਂ ਦੀ ਸਾਜ਼ਿਸ਼ ਹੈ ਜਿਹੜੀ ਕਿ ਉਹ ਨਾਕਾਮ ਹੁੰਦੀ ਹੋਈ ਨਜ਼ਰ ਆ ਰਹੀ ਹੈ।
ਜੀ
ਤਾਂ ਪੁਲਿਸ ਦੇ ਹੱਥ ਇੱਕ ਵੱਡੀ ਸਫਲਤਾ ਉਹ ਜ਼ਰੂਰ ਲੱਗੀ ਹੈ।
ਜੀ। ਤਾਂ ਕੋਈ ਅਜਿਹੇ ਜਿਹੜੇ ਨੇ ਕੋਈ ਵੱਡੇ ਖੁਲਾਸੇ ਵੀ ਹੋ ਸਕਦੇ ਨੇ ਜਾਂ ਕਿਸੇ ਹੋਰ ਵੀ ਜਿਹੜੇ ਕਈ ਮਾਮਲੇ ਲਗਾਤਾਰ ਦੱਸਿਆ ਜਾ ਰਿਹਾ, ਕਈ ਮਾਮਲਿਆਂ ਵਿੱਚ ਇਹਨਾਂ ਜਿਹੜੇ ਲੋੜੀਂਦੇ ਨੇ ਤੇ ਇਹਨਾਂ ਤੋਂ ਲਗਾਤਾਰ ਪੁਲਿਸ ਜਿਹੜੀ ਹੈ ਭਾਲ ਕਰ ਰਹੀ ਸੀ।
ਬਿਲਕੁਲ ਰਵੀ, ਆਉਣ ਵਾਲੇ ਟਾਈਮ ਦੇ ਵਿੱਚ ਪੁਲਿਸ ਪੜਤਾਲ ਤੋਂ ਬਾਅਦ ਹੋ ਸਕਦਾ ਹੈ ਕਿ ਵੱਡੇ ਜਿਹੜੇ ਕਿ ਖੁਲਾਸੇ ਉਹ ਵੀ ਨਿਕਲ ਕੇ ਸਾਹਮਣੇ ਆਉਣ, ਤਾਂ ਉਸ ਦੇ ਬਾਰੇ ਵੀ ਪੁਲਿਸ ਹੈ ਜਿਹੜੀ ਕਿ ਉਹ ਜਾਣਕਾਰੀ ਦੇ ਸਕਦੀ ਹੈ।
ਤਾਂ ਜਾਣਕਾਰੀ ਲਈ ਧੰਨਵਾਦ ਹਿੰਮਤ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ ਮੋਗਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਜਿਹੜੀ ਹੈ ਹਾਸਲ ਹੋਈ ਹੈ। Lawrence Bishnoi ਗੈਂਗ ਦੇ 7 ਜਿਹੜੇ ਨੇ ਗੈਂਗਸਟਰ ਉਹ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਕੋਲੋਂ 5 ਪਿਸਟਲ ਤੇ 7 ਮੈਗਜ਼ੀਨ ਤੇ 6 ਜਿੰਦਾ ਕਾਰਤੂਸ ਜਿਹੜੇ ਨੇ 32 ਬੋਰ ਸਮੇਤ ਕਈ ਜਿਹੜੇ ਨੇ ਜਾਇਜ਼ ਹਥਿਆਰ ਉਹ ਬਰਾਮਦ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਇਹਨਾਂ ਤੇ ਕਈ ਮਾਮਲੇ ਜਿਹੜੇ ਨੇ ਦਰਜ ਨੇ ਪਹਿਲਾਂ ਹੀ, ਜਿੱਥੋਂ ਇਹਨਾਂ ਵੱਲੋਂ ਲਗਾਤਾਰ ਵੱਡੇ ਵੱਡੇ ਬਿਜ਼ਨਸਮੈਨ ਜਿਹੜੇ ਨੇ ਉਹਨਾਂ ਨੂੰ ਫੋਨ ਕਰਕੇ ਜਿਹੜੀ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਜੇਕਰ ਉਹ ਜਿਹੜੇ ਫਰੋਤੀ ਦੇ ਪੈਸੇ ਨਹੀਂ ਦਿੰਦੇ ਤਾਂ ਉਹਨਾਂ ਤੇ ਜਾਨਲੇਵਾ ਹਮਲਾ ਵੀ ਜਿਹੜਾ ਹੈ ਕਰਾਇਆ ਜਾਂਦਾ ਹੈ। ਤਾਂ ਲਗਾਤਾਰ ਜਿਹੜੇ ਸਰਪੰਚ ਦੇ ਚੋਣਾਂ ਜਿਹੜੀਆਂ ਹੋਣ ਵਾਲੀਆਂ ਨੇ ਉਹਨਾਂ ਤੇ ਨੂੰ ਲੈ ਕੇ ਵੀ ਦੇਖਿਆ ਜਾ ਰਿਹਾ ਹੈ, ਕਿਉਂਕਿ ਹੁਣ ਤੱਕ ਕਈ ਜਿਹੜੇ ਨੇ ਸਰਪੰਚੀ ਜਿਹੜੇ ਨੇ ਉਮੀਦਵਾਰ ਨੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਨੇ ਤੇ ਜੋੜਿਆ ਨਾਲ ਕਿਹਾ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ 'ਚ ਇਹਨਾਂ ਗੈਂਗਸਟਰਾਂ ਵੱਲੋਂ ਕੋਈ ਵੱਡਾ ਜਿਹੜਾ ਇਹ ਕਾਂਡ ਕੀਤਾ ਜਾਣਾ ਸੀ। ਉਸ ਤੋਂ ਪਹਿਲਾਂ ਹੀ ਮੋਗਾ ਪੁਲਿਸ ਨੂੰ ਇਹ ਵੱਡੀ ਕਾਮਯਾਬੀ ਜਿਹੜੀ ਹੈ ਹਾਸਲ ਹੋਈ ਹੈ। Lawrence Bishnoi ਦੇ 7 ਜਿਹੜੇ ਨੇ ਉਹ ਗੈਂਗਸਟਰ ਜਿਹੜੇ ਨੇ ਸਾਥੀ ਉਹ ਗ੍ਰਿਫਤਾਰ ਹੋਏ ਨੇ। ਇਹਨਾਂ ਕੋਲੋਂ ਕਈ ਨਜਾਇਜ਼ ਜਿਹੜੇ ਹਥਿਆਰ ਨੇ ਉਹ ਵੀ ਬਰਾਮਦ ਹੋਏ ਨੇ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦਿਆਂ ਸੀਆਈਏ ਸਟਾਫ ਮੋਗਾ ਨੂੰ ਇੱਕ ਅਚੀਵਮੈਂਟ ਮਿਲੀ ਹੈ। ਐਸਪੀਡੀ ਮੋਗਾ ਤੇ ਡੀਐਸਪੀ ਡੀ ਮੋਗਾ ਦੇ ਸੁਪਰਵਿਜ਼ਨ 'ਚ ਸੀਆਈਏ ਸਟਾਫ ਮੋਗਾ ਦੇ ਇੰਚਾਰਜ ਇੰਸਪੈਕਟਰ ਸਾਹਿਬ ਦੀ ਟੀਮ ਨੇ 7 ਅਕਿਊਜ਼ਡ ਅਰੈਸਟ ਕੀਤੇ ਨੇ। ਇਹਨਾਂ ਦੇ ਕੋਲੋਂ ਟੋਟਲ 5 ਪਿਸਟਲ 32 ਬੋਰ ਸਮੇਤ 7 ਮੈਗਜ਼ੀਨ ਅਤੇ 6 ਲਾਈਵ ਰਾਉਂਡਸ 32 ਬੋਰ ਦੇ ਬਰਾਮਦ ਹੋਏ ਨੇ। ਇਹ ਬੇਸਿਕਲੀ ਜਿਹੜੇ 7 ਅਕਿਊਜ਼ਡ ਨੇ, ਇਹ ਜੱਗਾ ਧੂਰਕੋਟ ਦੀ ਗੈਂਗ ਦੇ ਨਾਲ ਤਾਲੁਕ ਰੱਖਦੇ ਹੈ। ਜੱਗਾ ਧੂਰਕੋਟ ਗੋਲਡੀ ਬਰਾੜ, Lawrence Bishnoi ਗੈਂਗ ਦੇ ਨਾਲ ਐਸੋਸੀਏਟਿਡ ਹੈ। ਇਹ 7 ਦੋਸ਼ੀ ਹੈਗੇ। ਇਹਨਾਂ ਦੇ ਵਿੱਚ ਇੱਕ ਦੋਸ਼ੀ ਕਮਲਦੀਪ ਸਿੰਘ ਉਰਫ ਕਮਲ, ਉਹ 134 ਨੰਬਰ FIR 2022 ਦੀ ਬੱਧਨੀ ਕਲਾਂ ਥਾਣੇ ਦਾ, ਉਹਦੇ ਵਿੱਚ ਪੀਓ ਵੀ ਹੈ। ਬਾਕੀ ਜਿਹੜੇ ਅਕਿਊਜ਼ ਨੇ, ਉਹਨਾਂ ਦੀ ਡਿਟੇਲ ਤੁਹਾਨੂੰ ਅਸੀਂ ਦਿੱਤੀ ਹੈ। ਇਹਦੇ ਸੰਬੰਧ 'ਚ FIR number 79 ਥਾਣਾ ਮਹਿਣਾ ਦਰਜ ਕੀਤੀ ਹੈ। ਉਹਦੇ ਵਿੱਚ 111, 111 3, 111 4, 308 2, 308 4, 310 4, 4, 310 5 BNS ਸੈਕਸ਼ਨਾਂ ਦੇ ਅੰਡਰ ਅਸੀਂ FIR register ਕੀਤੀ ਹੈ। ਇਹ ਬੇਸਿਕਲੀ ਐਕਸਟੋਰਸ਼ਨ ਤੇ ਡਕੈਤੀ ਦੀ ਪਲੈਨਿੰਗ ਕਰਦੇ ਪਏ ਸੀ ਤੇ ਇਹਨਾਂ ਨੂੰ ਬੱਸ ਅੱਡੇ ਮਹਿਣੇ ਤੋਂ ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸਿਸ ਤੇ CIA ਦੀ ਟੀਮ ਨੇ ਕਾਬੂ ਕਰ ਲਿਆ। ਮੌਕੇ ਤੋਂ ਇਹਨਾਂ ਤੋਂ ਹਥਿਆਰ ਵੀ ਮਿਲ ਗਏ ਤੇ ਡਿਊਰਿੰਗ ਇਨਵੈਸਟੀਗੇਸ਼ਨ ਆਹ ਗੱਲ ਸਾਹਮਣੇ ਆਈ ਹੈ ਕਿ ਇਹ ਜੱਗਾ ਧੂਰਕੋਟ, ਜੋ ਕਿ ਹੁਣ ਵਿਦੇਸ਼ 'ਚ ਰਹਿ ਰਿਹਾ ਹੈ, ਉਹਦੇ ਕੰਟੈਕਟ 'ਚ ਸੀ ਤੇ ਉਹਦੇ ਕਹਿਣ ਤੇ ਹੀ ਮਤਲਬ ਕੋਈ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣਾ ਸੀ, ਫਿਰੌਤੀ ਦੀ ਵਾਰਦਾਤ ਨੂੰ ਤੇ ਡਕੈਤੀ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਤੇ ਇੱਕ ਵੱਡੀ ਵਾਰਦਾਤ ਪ੍ਰੀਐਮਪਟ ਹੋ ਗਈ ਹੈ CIA staff ਦੀ ਮੁਸਤੈਦੀ ਦੇ ਨਾਲ।
ਕੋਈ ਗੱਡੀ ਵਗੈਰਾ ਵੀ ਫੜੀ ਹੈ ਸਰ?
ਨਹੀਂ, ਗੱਡੀ ਇਹਨਾਂ ਤੋਂ ਮੌਕੇ ਤੇ ਬਰਾਮਦ ਨਹੀਂ ਹੋਈ। ਇਹ ਅੱਡੇ ਤੇ ਇਕੱਠੇ ਹੋਏ ਸੀ ਤੇ ਕੋਈ ਤਿਆਰੀ ਦੇ ਵਿੱਚ ਸੀਗੇ।
ਸਰ, ਹੁਣ ਤੱਕ ਇਹ ਕਿੰਨੀ ਜਗ੍ਹਾ ਇਹ ਗੋਲੀਆਂ ਚਲਾ ਚੁੱਕੇ ਸੀ ਜਾਂ ਕਿੰਨੇ ਬੰਦਿਆਂ ਤੋਂ ਇਹ ਐਕਸਟੋਰਸ਼ਨ ਮੰਗ ਚੁੱਕੇ ਸੀ?
ਇਹ ਵੱਖਰੇ ਵੱਖਰੇ ਮੋਗੇ ਸ਼ਹਿਰ ਦੇ ਵਿੱਚ ਵੀ ਤੇ ਆਸੇ-ਪਾਸੇ ਜ਼ਿਲ੍ਹੇ ਦੇ ਵਿੱਚ ਇਹਨਾਂ ਨੇ ਐਕਸਟੋਰਸ਼ਨ ਦੀ ਕਾਲ ਕੀਤੀਆਂ ਸੀਗੀ। ਤਿੰਨ ਚਾਰ ਸਾਡੇ ਧਿਆਨ 'ਚ ਹੈਗੀ। ਬਾਕੀ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਹੋਰ ਇਹਨਾਂ ਦੀ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ। ਹੋਰ ਵੀ ਵਾਰਦਾਤਾਂ ਜਿਹੜੀਆਂ ਉਹ ਸਾਹਮਣੇ ਆ ਸਕਦੀ ਹੈ, ਇਹਨਾਂ ਤੋਂ ਖੁਲਾਸਾ ਹੋ ਇਹਦੇ ਵਿੱਚ ਕਮਲਦੀਪ ਸਿੰਘ ਉਰਫ ਕਮਲ ਮੋਗੇ ਦਾ ਰਹਿਣ ਵਾਲਾ ਹੈ, ਤੇਜਿੰਦਰ ਉਰਫ ਤੇਜੂ ਉਹ ਰਾਊਕੇ ਕਲਾਂ ਮੋਗੇ ਦਾ ਰਹਿਣ ਵਾਲਾ ਹੈ, ਦਿਲਪ੍ਰੀਤ ਸਿੰਘ ਪੁੱਤਰ ਰਾਮ ਸਿੰਘ ਉਹ ਵੀ ਨਿਹਾਲ ਸਿੰਘ ਵਾਲਾ ਮੋਗੇ ਦਾ ਰਹਿਣ ਵਾਲਾ ਹੈ, ਗੁਰਦੀਪ ਸਿੰਘ ਪੁੱਤਰ ਬਲਵੀਰ ਸਿੰਘ ਉਹ ਬਦਨੀ ਕਲਾਂ ਦਾ ਰਹਿਣ ਵਾਲਾ ਹੈ, ਦਿਲਰਾਜ ਸਿੰਘ ਉਰਫ ਆਕਾਸ਼ੀ ਉਹ ਵਾਸੀ ਲੋਪੋ ਜ਼ਿਲ੍ਹਾ ਮੋਗੇ ਦਾ ਰਹਿਣ ਵਾਲਾ ਹੈ, ਗੋਬਿੰਦ ਸਿੰਘ ਉਰਫ ਪੁੱਤਰ ਜਸਪਾਲ ਸਿੰਘ ਵਾਸੀ ਸ਼ੋਣ ਜ਼ਿਲ੍ਹਾ ਪਟਿਆਲੇ ਦਾ ਹੈ ਇੱਕ ਦੋਸ਼ੀ, ਤੇ ਬਾਕੀ ਸੱਤਵਾਂ ਲਵਪ੍ਰੀਤ ਸਿੰਘ ਉਰਫ ਲੱਭੂ ਉਹ ਵੀ ਮੋਗੇ ਦਾ ਰਹਿਣ ਵਾਲਾ ਹੈ।
ਇਹ ਸਾਰੇ ਕਿੱਥੋਂ ਦੇ ਰਹਿਣ ਵਾਲੇ ਆ ਸਰ?
6 ਬੇਸਿਕਲੀ ਮੋਗੇ ਦੇ ਰਹਿਣ ਵਾਲੇ ਨੇ, ਇੱਕ ਪਟਿਆਲੇ ਦਾ ਰਹਿਣ ਵਾਲਾ ਹੈ।
ਸਰ, ਇਹਨਾਂ ਨੂੰ ਅਸਲਾ ਕਿਹਨੇ ਮੰਗਦਾ ਪਿਆ?
ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਜਗਦੀਪ ਸਿੰਘ ਉਰਫ ਜੱਗਾ ਧੂਰਕੋਟ ਹੈ, ਉਹਦੇ ਕਹਿਣ ਤੇ ਇਹਨਾਂ ਨੇ ਅਸਲਾ ਜਿਹੜਾ ਹੈ ਵੱਖਰੀ ਵੱਖਰੀ ਥਾਵਾਂ ਤੋਂ MP ਤੇ ਗੁਜਰਾਤ ਤੋਂ ਇਕੱਠਾ ਕੀਤਾ ਸੀ। ਕੁਝ ਅਣਪਛਾਤੀ ਥਾਂ ਤੋਂ ਇਹਨਾਂ ਨੇ ਅਸਲਾ ਚੱਕਿਆ ਵੀ ਸੀ ਉਹਦੇ ਕਹਿਣ ਤੇ।
ਇਹ ਐਕਸਟੋਰਸ਼ਨ ਕੌਣ ਮੰਗਦਾ ਸੀ ਸਰ? ਕਾਲ ਕੌਣ ਕਰਦਾ ਸੀ?
ਜੱਗਾ ਧੂਰਕੋਟ ਦਾ ਨਾਂ ਹਜੇ ਤੱਕ ਸਾਹਮਣੇ ਆਇਆ ਹੈ, ਉਹ ਐਕਸਟੋਰਸ਼ਨ ਮੰਗਦਾ ਸੀ।
ਇਹ ਉਹਦੇ ਸੰਪਰਕ 'ਚ ਕਿਸ ਤਰ੍ਹਾਂ ਆਏ ਜੀ?
ਜੀ,
ਉਹਦੇ ਸੰਪਰਕ ਵਿੱਚ ਕਿਸ ਤਰ੍ਹਾਂ ਆਏ?
ਇਹ ਪਹਿਲਾਂ ਤੋਂ ਹੀ ਉਹਨੂੰ ਜਾਣਦੇ ਹੈ, ਕੁਛ ਇਹ ਕੇਸ ਵਾਰ ਹੈਗੇ ਤੇ ਨਾਲ ਦੇ ਪਿੰਡਾਂ ਦੇ ਹੈਗੇ, ਉਹਦੇ ਯਾਰ ਦੋਸਤ ਹੈਗੇ, ਪਹਿਲਾਂ ਤੋਂ ਉਹਨੂੰ ਜਾਣਦੇ ਹੈ। ਇਹਦੇ ਵਿੱਚ ਸੁਖਦੀਪ ਸਿੰਘ ਉਰਫ ਸੋਹਨ ਧੂਰਕੋਟ ਤੇ ਹਰਜੋਤ ਸਿੰਘ ਉਰਫ ਨੀਲਾ ਬਦਨੀ ਕਲਾਂ ਦਾ, ਇਹ ਦੋ ਭਗੌੜੇ ਨੇ, ਇਹ ਉਹਦੇ ਨਾਲ ਟੱਚ 'ਚ ਵੀ ਹੈਗੇ ਸੀ। ਇਹਨਾਂ ਦਾ ਵੀ ਅਸੀਂ ਪਤਾ ਕਰ ਰਹੇ ਹਾਂ ਤੇ ਇਹਨਾਂ ਨੂੰ ਵੀ ਅਸੀਂ ਜਲਦੀ ਅਰੈਸਟ ਕਰਾਂਗੇ।
ਬੈਕਗ੍ਰਾਉਂਡ ਕੀ ਸਰ?
ਇਹ ਸਾਰੇ ਮਿਹਨਤ ਮਜ਼ਦੂਰੀ ਕਰਦੇ ਆ ਜੀ, ਤੇ ਬਾਕੀ ਇਹਨਾਂ ਦੇ ਪਰਚੇ ਦਰਜ ਨੇ ਪਹਿਲਾਂ ਦੇ, ਉਹ ਸਾਰੀ ਡਿਟੇਲ ਅਸੀਂ ਦਿੱਤੀ ਹੈ ਪ੍ਰੈਸ ਨੋਟ ਦੇ ਵਿੱਚ। ਮਾਨਯੋਗ।